ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਵਹਿੜਾਂ ਨੇ, ਇੱਕ ਬਾਈ ਕੋਲ ਨੀਲੀ ਰਾਵੀ ਦਾ ਤੋਹਫਾ ਹੀ ਆ, ਨੀਲੀ ਰਾਵੀ ਦੀ ਚੰਗੀ ਸ਼ੌਕੀਨ ਕੱਟੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
9464028356 ਜੀ।
6 ਨਗ ਆ ਜੀ ਆਪਣੇ ਕੋਲ?
ਛੇ ਨਗ ਆ ਜੀ, ਪੰਜ ਸੂਏ ਸਵਾਏ ਤੇ ਕੱਟੀ ਲੈਂਦੀ ਇੱਕ ਪੂਰੀ ਬਰੀਡ ਵਾਲੀ।
ਇੱਕ ਕੱਟੀ ਬਰੀਡ ਵਾਲੀ, ਨੀਲੀ ਰਾਵੀ ਦਾ ਤੋਹਫਾ।
ਨੀਲੀ ਰਾਵੀ ਦੀ ਆ, ਪਿਓਰ ਆ ਜੀ।
ਇਧਰੋਂ ਪਹਿਲਾਂ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵੈੜ ਦਾ ਜੀ?
ਵੀਰ ਜੀ, ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਹੋ ਗਏ ਇਹਨੂੰ 6-7 ਦਿਨ ਹੋ ਗਏ ਹੋਣਗੇ।
ਬੱਚਾ ਕੀ ਹੈ ਜੀ?
ਵੱਛਾ ਆ ਗਿਆ ਮਗਰ ਜੀ।
ਜੇਰ ਕੰਪਲੀਟ ਹੈ ਜੀ?
ਜਮਾ ਓਕੇ ਜੀ।
ਕਿੰਨਾ ਨੈਟ ਦੁੱਧ ਜੋਖ ਦਾਂਗੇ?
ਵੀਰੇ, ਹੋਊ ਇਹਦੇ ਥੱਲੇ 14-15। ਕੱਲ ਆਈ ਆਪਣੇ ਕੋਲੇ, 12 ਕਿਲੋ ਦੀ ਗਾਰੰਟੀ ਹੈ।
ਆਪਦਾ ਕੰਡਾ ਬਾਲਟੀ ਨਾਲ ਹੀ ਲੈ ਕੇ ਆਵੇ।
ਜਿਵੇਂ ਮਰਜੀ ਵੀਰੇ, ਕੋਈ ਗੱਲ ਹੀ ਨਹੀਂ, ਦੇਖ ਤੂੰ ਜਿਹੜੀ ਚੀਜ਼ ਦੇਖਣ ਵਾਲੀ ਆ।
ਥਣ ਭਾਂਡਾ ਚੈੱਕ ਕਰੋ ਵੀਰੇ।
ਮੈਂ ਕਿਹਾ ਯਾਰ ਕੁਆਲਿਟੀ ਦੇਖ ਵੀਰੇ।
ਠੀਕ ਆ।
ਹਾਂਜੀ।
ਦੁੱਧ ਤੋਰ ਕੇ ਦਿਖਾ ਦੇ ਵੀਰੇ ਨਾਲ ਦੀ ਨਾਲ। ਦੁੱਧ ਜ਼ਿਆਦਾ ਹੀ ਹੋਊਗਾ, ਬਾਈ ਕਹਿੰਦਾ ਆਪਾਂ ਘੱਟ ਤਾਂ ਦੱਸਦੇ ਆ।
ਵੀਰੇ, 2 ਕਿਲੋ ਆਪਾਂ ਘੱਟ ਹੀ ਦੱਸਦੇ ਹੁੰਨੇ ਆ।
ਬਾਈ ਗੇੜਾ ਨਾ ਵੱਜੇ, ਕੋਈ ਵੀ ਦੂਰੋਂ ਨੇੜੋਂ ਚੱਲ ਕੇ ਆਉਂਦਾ ਹਨਾ ਬਾਈ।
ਹਾਂ, ਜਿੱਥੋਂ ਮਰਜੀ ਆ। ਬਾਕੀ ਬਰੀਡ ਦੇਖ ਤੂੰ ਵੱਛੀ ਦੀ, ਜਿਹੜੀ ਚੀਜ਼ ਆ, ਕੁਆਲਿਟੀ।
ਬਰੀਡ ਕੁਆਲਿਟੀ ਪੂਰੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਕ ਇਹਦੇ ਭੂਰਾ ਵੀ ਨਹੀਂ, ਰੰਗ ਪ੍ਰਿੰਟ ਪੂਰਾ ਚੰਗਾ ਇਹਦਾ।
ਇਹ ਇੱਕ ਅੱਧਾ ਮਸਾਂ ਹੀ ਤੋਹਫਾ ਮਿਲਦਾ ਵਾ ਜਿਹੜਾ ਮਿਲਦਾ।
ਕਿਤੇ ਹੀ ਜਰਸੀ, ਚੰਗੀ ਜਰਸੀ ਬਈ ਘੱਟ ਮਿਲਦੀ ਆ ਹਨਾ।
ਹਾਂ, ਬਸ ਮਿਲਦੀ ਘੱਟ ਆ ਵੀਰੇ, ਜਿਹੜਾ ਐਵੇਂ ਕਹੀ ਜਾਈਏ ਜਿੱਥੋਂ।
ਮੰਨ ਲਓ ਸੰਭੀ ਪਲੀ ਜਿਹੜੀਆਂ ਲਿੱਸੀਆਂ ਲੁੱਸੀਆਂ ਤਾਂ ਬਥੇਰੀਆਂ, ਬਾਕੀ ਥਣ ਵੀ ਮੁੱਠੀ ਵਾਲਾ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਨਾ ਲੱਤ ਮਾਰੇ ਨਾ ਛੜ ਮਾਰੇ ਹਨਾ ਬਾਈ।
ਨਾ ਜੀ ਨਾ, ਜਿਵੇਂ ਮਰਜੀ ਵੀਰੇ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ।
ਨਿਆਣਾ ਜਾਇਜ਼ ਹੀ ਕਰਨੀ ਡਿਮਾਂਡ ਆਪਾਂ, ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਰੁਪਈਏ।
ਵੀਰੇ, ਜੈਸਾ ਉਹਨਾਂ ਦਾ ਵੱਛੀ ਦੀ ਕੁਆਲਿਟੀ ਆ ਤੇ ਬਰੀਡ ਵਾਲੀ ਆ, ਜਿੰਨਾ ਮਰਜੀ ਮੁੱਲ ਕਰ ਲਈਏ।
ਸਹੀ ਆ।
ਆਪਾਂ ਨਾ 65 ਨਾ 70, 57,000 ਦੀ ਵੱਛੀ ਦੇਣੀ ਆ ਆਪਾਂ।
ਇਹ 12 ਕਿਲੋ ਚਵਾ ਕੇ।
12 ਕਿਲੋ ਚਵਾ ਕੇ ਦਵਾਂਗੇ ਵੀਰੇ, ਚਾਰ ਡੰਗ ਚੋਲੇ ਭਣਾ। ਇਹੋ ਜਿਹੀ ਗੱਲ ਹੋਊ ਤੇ ਮੈਂ ਕਿਹਾ ਹੋਊ 13-14 ਕਿਲੋ ਹੀ।
ਗੇੜਾ ਨਹੀਂ ਵੱਜਣ ਦਿੰਦੇ।
ਆਪਾਂ ਵੀਰੇ ਘੱਟ ਹੀ ਦੱਸ, ਕਿਉਂਕਿ ਕੱਲ ਹੀ ਵੱਛੀ ਆਈ ਆ, ਕਈ ਵਾਰ ਹੱਥ ਉੱਥ ਦਾ ਕਰ ਜਾਂਦੀ ਆ।
ਠੀਕ ਆ, ਠੀਕ ਆ ਜੀ।
ਬਾਕੀ ਯਾਰ ਚੀਜ਼ ਆ ਜਿਹੜੀ ਦੇਖਣ ਵਾਲੀ, ਜਿਵੇਂ ਮਰਜੀ ਬਣਾ ਯਾਰ। ਲੈ ਆਹ ਦੇਖ, ਕੈਂਚੀ ਲਾ ਲੈ ਯਾਰ, ਹੋਰ ਦੱਸ।
ਲਓ ਥੱਲੇ ਦੀ ਨੰਗੀ ਚੱਲ ਹੈ।
ਮੈਂ ਕਿਹਾ ਜਿਵੇਂ ਮਰਜੀ, ਪਰ ਲੰਘ ਨਹੀਂ ਆਉਣਾ ਯਾਰ, ਛੋਟੀ ਆ ਥੋੜੇ ਜਿਹਾ ਓਏ ਆਪਾਂ ਕੱਦ, ਪਰ ਹੈ ਹੀ ਚੀਜ਼, ਚੀਜ਼ ਹੀ ਬੜੀ ਆ ਯਾਰ, ਜਿਵੇਂ ਮਰਜੀ ਬਾਈ ਲੈ ਦੇਖ ਯਾਰ, ਇਹੋ ਜਿਹੀ ਚੀਜ਼ ਥੋੜੀ ਮਿਲਣੀ ਆ।
ਠੀਕ ਆ, ਬੰਦ ਜਵਾਕ ਨਗਾ ਦਾਂਗੇ। ਠੀਕ ਹੈ। ਠੀਕ ਆ,
ਆਹ ਜਿਹੜੀ ਚੀਜ਼ ਆ, ਇਹੋ ਜਿਹੀ ਚੀਜ਼ਾਂ ਵਿਕਦੀਆਂ ਵਾ।
ਇਹ ਤਾਂ ਗੱਲ ਹੈਗੀ ਆ।
ਹਾਂਜੀ,
2 ਨੰਬਰ ਵੀਰੇ ਡੱਬੀ ਵੈੜ, ਦੰਦੋ
ਇਹ ਪਹਿਲਾ ਸੂਆ ਜੀ, ਦੰਦ ਨਹੀਂ ਵੀਰੇ ਚੈੱਕ ਕੀਤੇ, ਐਵੇਂ ਮੈਂ ਕਹਿਦਾ।
ਕਦੋਂ ਸੂਈ ਆ?
ਇਹ ਦੂਜਾ, ਅੱਜ ਦੂਜਾ ਦਿਨ ਆ ਜੀ।
ਬੱਚਾ ਕੀ ਆ?
ਵੱਛੀ ਹੈਗੀ ਬਾਹਲੀ ਬਰੀਡ ਦੀ, ਦੇਖ ਤੂੰ ਵੱਛੀ ਦੇਖ ਕਿਵੇਂ ਗੋਲ ਮਟੋਲ, ਜਰਸੀ ਚ ਆ ਗਈ ਜੀ।
ਬੱਚੀ ਜਰਸੀ ਚ ਆ ਗਈ। ਬੱਚੀ ਨੂੰ ਨਿੱਗਰ ਦਿੱਤੀ ਹਨਾ, ਥੋੜਾ ਸੂਆ ਕਰ ਗਈ ਬੱਚਾ।
ਪੂਰੀ ਨਿੱਗਰ, ਤਾਂ ਹੀ ਵੱਛੀ ਗਾਂ ਖਿੱਚੀ ਗਈ। ਹਾਂ,
ਬੱਚਾ ਬਾਹਲਾ ਨਰੋਆ ਹੋ ਗਿਆ, ਕੇਰਾਂ ਸੁੱਤਿਆ ਜੇ ਗਿਆ ਪਸ਼ੂ।
ਬਾਹਲਾ ਨਰੋਆ ਯਾਰ, ਵੱਛੀ ਤਾਂ ਕਮਾਲ ਦੀ ਆ।
ਜੇਰ ਕੰਪਲੀਟ ਆ?
ਜਮਾ ਓਕੇ ਵੀਰੇ।
ਕਿੰਨਾ ਬੌਲਾ ਜੋਖਦਾ?
ਵੀਰੇ ਇਹਦੇ ਥੱਲੇ ਹੋਊਗਾ 10-11 ਕਿਲੋ। ਆਪਾਂ ਤਾਂ 3 ਕਿਲੋ ਚੋਇਆ ਜੀ।
ਅੱਛਾ।
ਵੱਛੀ ਨੂੰ ਜਗਾ ਕੇ ਐਵੇਂ ਖਾਲੀ ਨਹੀਂ ਕੀਤੀ।
ਠੀਕ ਹੈ, ਖਾਲੀ ਨਹੀਂ ਹੋਈ।
ਐਵੇਂ ਆਪਾਂ ਝੂਠ ਤੂਫਾਨ ਮਾਰੀ ਜਾਈਏ ਕਿ ਨਹੀਂ?
ਕਿੰਨਾ ਕੁ ਕੱਢ ਜੂ?
ਜੈਸਾ ਉਹਨਾਂ ਵੱਛੀ ਹੈ ਵੀਰੇ, 15-16 ਕਿਲੋ ਦਾ ਚਾਹੀਦਾ ਇਹਨੂੰ। ਗਾਂਹ ਹੋ ਸਕਦਾ 18 ਵੀ ਦੇ ਦੇਵੇ, 20 ਦੇ ਦੇਵੇ, ਉਹ ਅਗਲੇ ਦੀ ਸੇਵਾ ਦਾ ਵੀਰੇ। ਐਵੇਂ ਆਪਾਂ ਤਾਂ ਜਿੰਨਾ ਕੁ ਬੌਲਾ ਚੋਇਆ ਉਨਾ ਕੁ ਦਾ।
ਤੋਰ ਕੇ ਦਿਖਾ ਦੇ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ ਵੀਰੇ।
ਚੰਗੀ ਹੈ ਵੱਛੀ ਵੀਰੇ, ਚਵਾਈ ਚੁਈ ਬਹੁਤ ਇੱਕ ਨੰਬਰ।
ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ। ਬੱਚਾ ਥੋੜਾ ਜਿਹਾ ਜ਼ਿਆਦਾ ਹੀ ਨਿੱਗਰ ਹੋ ਗਿਆ, ਤਾਂ ਕਰਕੇ ਸੂਆ ਮੰਨ ਗਈ ਵੈੜ, ਕਿਉਂਕਿ ਵੀਰੇ ਪਹਿਲਣ ਸੀਗੀ। ਹੁਣ ਬਾਈ ਦੱਸਦਾ ਬਾਈ 3 3.5 ਕਿਲੋ ਬੌਲੀ ਚੋਈ ਆ, ਕੁਛ ਬੱਚਾ ਪੀ ਗਿਆ ਵੀਰੇ, ਜਾਣੀ 10 ਕੁ ਦੇ ਆਸੇ ਪਾਸੇ।
9-10 ਕਿਲੋ ਬੌਲਾ ਹੋਊਗਾ ਜੀ, ਜੇ ਐਵੇਂ ਆਪਾਂ ਕਹੀ ਜਾਈਏ।
ਠੀਕ ਆ।
ਹਾਂ।
ਥਣਾਂ ਦੀ ਫੁੱਲ ਗਾਰੰਟੀ ਆ?
ਜਮਾ ਓਕੇ ਵੀਰੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਜਮਾ ਪੋਲੀ ਧਾਰ ਰੂੰ ਵਰਗੀ।
ਜਮਾ ਪੋਲੀ ਚਵਾਈ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਠੀਕ ਆ।
ਵੀ ਉਵੇਂ ਨੀ ਗੀ ਵੀ ਐ ਲੱਤ ਛਾੜ ਵਾਲੀ ਨੀ ਗੀ।
ਠੀਕ ਆ।
ਜਿਵੇਂ ਮਰਜੀ ਯਾਰ, ਇਹੋ ਜੀ ਗੱਲ ਨਹੀਂ ਲੈ।
ਉਹੋ ਜੀ ਹੁੰਦੀ ਤਾਂ ਐ ਹੱਥ ਲਾਉਣ
ਨਾ ਨਾ ਜੀ ਨਾ। ਬਾਕੀ ਥਣ ਥੁਣ ਬਹੁਤ ਵਧੀਆ।
ਥਣ ਭਾਂਡੇ ਦੀ ਪੂਰੀ ਸਾਫ ਆ।
ਹਾਂਜੀ।
ਜਾਇਜ਼ ਡਿਮਾਂਡ ਇਹਦੀ?
ਵੀਰ ਜੀ, ਜਿਸ ਹਿਸਾਬ ਨਾਲ ਹੁਣ ਪਸ਼ੂ ਮਿਲ ਨਹੀਂ ਰਿਹਾ।
ਮਿਲਦਾ ਨਹੀਂ।
ਹਾਂ, ਉਸ ਹਿਸਾਬ ਨਾਲ ਤਾਂ ਬਣੇ ਆਪਣਾ 60 ਕਰ ਲਾ, 65 ਕਰ ਲਾ, 55,000 ਦੀ ਵੱਛੀ ਦੇ ਦਾਂ।
ਜੋੜਾ ਲੈ ਜੇ ਕੋਈ?
ਕੋਈ ਨਹੀਂ, ਖੁੱਲਾ ਮਾਨਤਾਨ ਵਿੱਚੋਂ ਕਰਦਾ।
ਠੀਕ ਆ। ਨਗ ਨੰਬਰ ਆ ਗਿਆ ਬਈ 3 ਆਪਣਾ।
ਇਹ ਕ੍ਰਾਸ ਬਰੀਡ ਚ ਆ ਗਈ ਜੀ ਇਹ ਵੀ।
ਇਹਦਾ ਸੂਆ ਕਿੰਨਵਾਂ ਜੀ?
ਇਹ ਵੀਰੇ ਦੂਜਾ ਸੂਆ ਸਮਝ ਕੇ ਲਈ ਆ, ਥੋੜੀ ਜਿਹੀ ਲਿੱਸੀ ਸੀਗੀ ਥੋੜੀ ਜਿਹੀ। ਵੀ ਉਵੇਂ ਗੋਹਾ ਗਾਹਾ ਮੈਂ ਹੀ ਲਾਇਆ, ਬਹੁਤ ਗੋਹਾ ਲੱਗਾ ਜੀ।
ਅੱਛਾ।
ਹੱਦੋਂ ਜ਼ਿਆਦਾ। ਇਹਦੇ ਮਗਰ ਵੱਛੀ ਆ ਉਹਦੇ।
ਇੱਕ ਨੰਬਰ।
ਤੀਜਾ ਦਿਨ ਹੀ ਆ ਸੂਈ ਨੂੰ ਇਹਨੂੰ।
ਠੀਕ ਆ।
ਹਾਂਜੀ, ਇਹ ਥੱਲੇ ਵੀ 9-10 ਕਿਲੋ ਬੋਲਾ ਆਊਗਾ।
ਜੇਰ ਕੰਪਲੀਟ ਆ?
ਜਮਾ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ। ਇਹ ਫਿਰ ਗਰਮੀਆਂ ਦਾ ਤੋਹਫਾ ਹੀ ਆ ਗਿਆ।
ਇਹ ਤੋਹਫਾ ਹੀ ਆ। ਬਾਕੀ ਥਣ ਥੁਣ ਦੇਖ ਯਾਰ ਬਰਾੜ, ਜਿਹੜੀ ਲੱਗੀ ਚੀਜ਼ ਆ।
ਮੰਨ ਲਾ ਜੇ ਹੁਣ ਸੇਵਾ ਵੱਧ ਗਈ, ਦੁੱਧ ਤਾਂ ਵੱਧ ਜੂ ਹਨਾ, ਥੋੜੀ ਜਿਹੀ ਉਹੋ ਜਿਹੇ ਘਰੋਂ ਆਈ ਆ।
ਹਾਂ, ਬਾਲਾ ਪਤਾ ਕੀ ਗੱਲ ਆ ਵੀਰੇ, 14-15 ਕਿਲੋ ਦੁੱਧ ਦੇ ਦੂਗੀ, ਬਾਹਲਾ ਨਹੀਂ ਆਪਾਂ ਐਵੇਂ ਕਹੀ ਜਾਈ ਵੀ ਇੰਨਾ ਦੇ ਦੂਗੀ।
ਆ ਵਾਲ ਹੀ ਖਿੱਚੇ ਗਏ ਆ। ਮੈਂ ਕਿਹਾ ਵਾਲ ਹੀ ਝੜ ਗਏ ਗੋਹਾ ਲਾਉਂਦੇ ਤੇ ਹੈਂ।
ਇੰਨਾ ਹੀ ਗੋਹਾ ਲੱਗਾ ਯਾਰ, ਮੇਰੇ 2 ਘੰਟੇ ਗੋਹੇ ਨੂੰ ਲੱਗ ਗਏ।
ਠੀਕ ਆ।
ਹਾਂ।
ਖੇਚਲ ਬਾਹਲੀ ਪੈ ਗਈ ਹੈ।
ਬਾਹਲੀ ਖੇਚਲ ਯਾਰ, ਸਿਰਾ ਹੋ ਗਿਆ।
ਠੀਕ ਆ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚ।
ਬਾਕੀ ਵੱਛੀ ਦੇ ਕਿੰਨੀ ਬਰੀਡ ਵਾਲੀ ਬਰਾੜ।
ਬੱਚਾ ਵੀ ਚੰਗਾ ਆ ਗਿਆ।
ਹਾਂ, ਚੰਗਾ ਵਾ।
ਸੀਮਨ ਦਾ ਚੰਗਾ ਲਵਾਤਾ, ਗੱਲ ਕਰ ਸਾਂਭੀ ਨਹੀਂ ਵੈੜ ਹਨਾ।
ਸੰਭਾਈ ਨਹੀਂ ਕੀਤੀ ਬੰਦੇ ਨੇ ਯਾਰ, ਜਿਹੋ ਜੀ ਵਹਿੜ ਸੀਗੀ ਕਿ ਨਹੀਂ।
ਜੇ ਕਿਤੇ ਸੇਵਾ ਵਾਲੇ ਘਰੇ ਜਾ ਵੜੀ ਤਾਂ ਗੱਲਬਾਤ ਤਾਂ ਬਣਾ ਜੂ ਹੁਣ, ਪਰ ਸਮਾਂ ਲੱਗੂ, ਮਹੀਨਾ 2 ਮਹੀਨੇ ਸੇਵਾ ਭਾਲੂਗੀ।
ਹਾਂ, ਲੱਗ ਜੂ। ਬਾਕੀ ਚੰਗੀ ਹੈ, ਚੁਆਈ ਚੁਈ ਬਹੁਤ ਵਧੀਆ।
ਕਿੰਨੀ ਡਿਮਾਂਡ?
ਵੀਰ ਜੀ ਮੰਗਣ ਨੂੰ ਭਣਾ 50 ਕਰ ਲਾ, 55 ਕਰ ਲਾ, ਇਹ ਆਪਾਂ 45,000 ਦੀ ਦੇ ਦੇ।
ਕਿੰਨੇ ਦੀ ਜੀ?
45,000 ਦੀ।
45,000 ਦੀ ਦੇ ਦਾਂਗੇ।
ਧੰਨਾ ਦੇ ਉਹਦੇ ਕੋਲੇ।
ਨਗ ਨੰਬਰ ਆ ਗਿਆ ਬਾਈ ਆਪਣਾ 4।
ਇਹ ਵੀ ਜਰਸੀ ਹੈ ਵੀਰੇ, ਇਹ ਬਲੈਕ ਕਲਰ ਚ ਆ ਗਈ।
ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਵੀਰੇ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 15 ਕੁ ਦਿਨ ਆ ਦੇ ਆ ਵੱਛੀ ਆ।
ਸੈਂਟਰ ਵਾਲਾ ਜੀ?
ਹਾਂਜੀ।
ਠੀਕ ਹੈ, ਜਰਸੀ ਆ ਗਈ।
ਜਰਸੀ ਜੀ।
ਜੇਰ ਕੰਪਲੀਟ ਹੈ ਜੀ?
ਜਮਾ ਓਕੇ।
ਕਿੰਨਾ ਦੁੱਧ ਜੋਖ ਦਾਂਗੇ?
ਦੁੱਧ ਵੀਰੇ ਹੋਊ ਇਹਦੇ ਥੱਲੇ 14-15 ਕਿਲੋ, 12 ਹੀ ਮੰਨੇ।
12 ਮੰਨ ਕੇ ਆਵੇ।
ਹਾਂ, ਹੋਊ 14-15 ਹੀ।
ਠੀਕ ਆ।
ਆਪਾਂ 2 ਕਿਲੋ ਘੱਟ ਹੀ ਦੱਸ ਦਿੰਦੇ ਬਾਈ।
ਠੀਕ ਆ ਜੀ।
ਹਾਂਜੀ।
ਆਪਾਂ ਇਹ ਕਹਿੰਦੇ ਆ ਬਈ ਅਗਲਾ ਆਪਦਾ ਸਮਾਂ ਕੱਢ ਕੇ ਆਵੇ ਤੇ ਇੱਥੋਂ ਨਾ ਨਿਬੜੇ ਕੁਛ।
ਹਾਂ, ਵੀ ਇਹ ਨਾ ਹੋਵੇ ਹਾਂ, ਇਹ ਨਹੀਂ ਹੋ ਸਕਦਾ ਵੀ 12 ਤੋਂ 10 ਰਹਿ ਜਾਊਗਾ। ਐ ਨਹੀਂ ਹੁੰਦਾ ਵੀ ਜਿਵੇਂ ਆਪਾਂ ਹਾਂ, ਨਾ ਨਾ, ਉਹੋ ਜਿਹਾ ਕੰਮ ਹੀ ਨਹੀਂ ਉਹੋ ਜਿਹਾ ਵੀਰ ਜੀ ਕਰਦੇ ਆਪਣਾ।
ਬਈ ਕਹਿ ਦਾਂਗੇ ਰਾਤ ਨੂੰ ਬੱਚਾ ਚੁੰਘ ਗਿਆ, ਉਹ ਗੱਲ ਨਹੀਂ ਹੋਣੀ। ਪਹਿਲਾਂ ਹੀ ਕਿਲੋ ਘੱਟ ਦੱਸਿਆ।
ਪਹਿਲਾਂ ਹੀ 2 ਕਿਲੋ ਘੱਟ ਦੱਸੋ।
ਸਹੀ ਗੱਲ ਆ। ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਰੰਗ ਪ੍ਰਿੰਟ ਪੂਰਾ ਚੰਗਾ ਹਨਾ ਇਹਦਾ।
ਬਾਹਲਾ ਵਧੀਆ, ਬਾਕੀ ਚਵਾਈ ਚੂਈ ਬਹੁਤ ਇੱਕ ਨੰਬਰ।
ਚੈੱਕ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਬਾਈ ਜਾਇਜ਼ ਜੀ?
ਵੀਰ ਜੀ, ਜੇ ਤਾਂ ਆਪਾਂ ਭਕਾਈ ਕਰਾਉਣੀ ਆ ਫਿਰ ਜਿੰਨਾ ਮਰਜ਼ੀ ਮੁੱਲ ਕਰਾ ਲਵੇ ਅਗਲਾ, ਕਿ ਨਹੀਂ? ਜਿਹੜੇ ਆਪਾਂ ਲੈਣੇ ਆ ਇਹ 50 ਨਹੀਂ, 55 ਨਹੀਂ, 47,000 ਦੀ ਵੈੜ ਦੇ ਦੇਣੀ।
47 ਦੀ ਹੋ ਜੂ ਮਾੜਾ ਮੋਟਾ?
ਕਰ ਦਾਂਗੇ ਵੀਰ ਜੀ, ਕਿਹੜੀ ਗੱਲ ਆ।
ਠੀਕ ਆ ਜੀ। ਜੋੜੇ ਚੋਂ
ਜੇ ਲੈ ਕੇ ਜਾਣੀ ਹੋਈ ਯਾਰ ਕਿਸੇ ਨੇ ਬੰਦੇ ਨੇ, ਉਹੋ ਜੀ ਨਹੀਂ ਗੀ ਕੋਈ ਵੈੜ ਵੀ ਜਿਵੇਂ ਮਰਜ਼ੀ।
ਠੰਡੀ ਮਿੱਠੀ ਆ ਪਸ਼ੂ, ਕੋਈ ਵੀ ਨੀ ਲੱਤ ਛਾੜ ਵਾਲਾ ਫਿਰ।
ਮੈਂ ਕਹਿੰਦਾ ਜਿਵੇਂ ਯਾਰ ਥਣ ਥੁਣ ਦੇਖ ਬਰਾੜ। ਨਹੀਂ ਆਪਾਂ ਰੱਖਦੇ ਨਹੀਂ ਲੱਤ ਛੱਡ ਵਾਲਾ।
ਸਹੀ ਗੱਲ ਆ।
ਇਹ ਜਮਾ ਨੈਟ ਵੀਰੇ 45,000 ਦੀ ਆਪਾਂ ਦੇਣੀ ਹੈ, 100 ਰੁਪਈਆ ਛੋੜ ਹੋਣੀ ਵਿੱਚ ਬਸ।
ਦੇਣੀ ਆ, ਟੈਕਸੀ ਆ।
ਐਵੇਂ ਭਕਾਈ ਜਿੰਨੀ ਮਰਜ਼ੀ ਕਰਾ ਲੇ ਫਿਰ 50 55 ਮੁੱਲ ਜਿੰਨਾ ਮਰਜ਼ੀ ਕਰਾ ਲੇ ਕੋਈ।
5 ਨੰਬਰ ਬਾਈ।
ਬਾਕੀ ਐਡੀ ਵੈੜ ਮਿਲਣੀ ਨੀਗੀ,
ਇਹ ਸਾਈਜ਼ ਜਰਸੀ 'ਚ ਘੱਟ ਮਿਲਦਾ।
ਘੱਟ ਮਿਲਦਾ, ਵੱਡੇ ਸਾਈਜ਼ ਆ ਗਏ ਨੀ।
ਵੱਡੇ ਸਾਈਜ਼ ਆ ਗਏ।
ਇਹ ਕ੍ਰਾਸ ਚ ਆ ਗਈ ਜੀ।
ਇਹ ਕ੍ਰੋਸ ਚ ਆ ਗਈ।
ਹਾਂ, ਦੂਜਾ ਸੂਆ ਵੱਛੀ।
ਠੀਕ ਆ।
ਇਹਦੇ ਥੱਲੇ ਵੀ 14 15 ਕਿਲੋ ਹੀ ਹੋਊ।
ਬੱਚਾ ਕੀ ਆ?
ਵੱਛਾ ਆ ਗਿਆ।
ਕਿੰਨੇ ਦਿਨਾਂ ਦੀ ਸੂਈ ਆ?
ਇਹ 12 13 ਦਿਨਾਂ ਦੀ ਹੋਊਗੀ ਜੀ, ਵੱਧ ਤੋਂ ਵੱਧ 15 ਦਿਨ ਹੋਊਗੀ, ਐਵੇਂ ਆਪਾਂ ਕਹੀ ਜਾਈਏ।
14। ਆਉਂਦੀ ਚੰਗੀ ਫੈਟ ਦੀ।
ਮੈਂ ਕਹਿੰਦਾ ਯਾਰ ਨਜ਼ਾਰਾ ਵੀਰੇ, ਬਾਕੀ ਚੁਆਈ ਆ ਜਿਹੜੀ ਦੇਖ ਤੂੰ ਆ ਜਿਹੜੀ ਆਹ ਚੀਜ਼ ਨਹੀਂ ਮਿਲਣੀਆਂ ਮੁਲਣੀਆਂ। ਦੇਖ ਮੈਂ ਕਿਹਾ ਕੈਂਚੀਆਂ ਮਾਰੀ ਆ ਯਾਰ, ਆਪਣਾ ਪਸ਼ੂ ਗਰਮ ਨਾ ਛੇਤੀ ਹੋਊਗਾ ਤੇ ਕਿਸੇ ਦੇ ਘਰ ਦਾ ਆਪਾਂ ਕਹਿ ਨਹੀਂ ਸਕਦੇ।
ਭਲਾ ਕੈਂਚੀਆਂ ਮਾਰੀ ਚੱਲ ਹੈ। ਆਪਾਂ ਆਪਦੇ ਘਰੇ ਬਾਲਟੀ ਰੱਖ ਕੇ ਚਵਾ ਦਾਂਗੇ,
ਆਪਾਂ ਆਪਦੇ ਘਰੇ ਬਾਲਟੀ ਰੱਖ ਕੇ ਪੀੜ੍ਹੀ ਢਾਹ ਕੇ ਫੇਰ ਬਹਿ ਜੇ ਜਿਵੇਂ ਮਰਜੀ।
ਗੇੜਾ ਕੱਢ ਕੇ ਆ ਕੇ ਫੇਰ ਬਹਿ ਜੇ। ਜੇ ਲੱਤ ਚੱਕ ਕੇ।
ਬੁੜੀਆਂ ਨੇ ਰੋਟੀਆਂ ਵੀ ਲਾਉਣੀਆਂ, ਰੋਟੀਆਂ ਲਾਹ ਕੇ ਆ ਕੇ ਫੇਰ ਚੋਲਣ।
ਅੱਛਾ,
ਐ ਨਹੀਂ ਵੀ ਰੋਟੀ ਉਧਰ ਤਵੇ ਤੇ ਸੜਦੀ ਆ।
ਠੀਕ ਆ।
ਹਾਂ, ਵੀ ਉਹ ਲਾਹ ਕੇ ਰੋਟੀ ਤਵੇ ਤੋਂ ਫੇਰ ਆ ਜੇ ਫੇਰ ਚੋਲੇ।
ਹਾਂ, ਫੇਰ ਆ ਕੇ ਚੋ ਲੈਣਾ। ਠੀਕ ਆ।
ਬੱਲੇ ਉਹਨੇ ਪਸ਼ੂ ਹੋ ਜਾ ਵੀਰੇ, ਗਾਂ ਅਗਲੇ ਦੀ ਕਿਸਮਤ ਆਪਦੇ ਘਰੇ।
ਆਪਣੇ ਘਰੇ ਲੱਤ ਚੱਕ ਜੇ ਆਪਾਂ ਜ਼ਿੰਮੇਵਾਰ ਆ।
ਹਾਂ,
ਠੀਕ ਆ। ਥਣਾਂ ਦਾ ਭੂਰ ਛਿੱਟਾ ਗੰਢ ਮਰੋੜੀ।
ਮੈਂ ਕਹਿੰਦਾ ਵੀਰ ਜੀ ਓਕੇ ਆ ਜਮਾ, ਇਹੋ ਜਿਹਾ ਕੰਮ ਕਰਦੇ ਹੀ ਨਹੀਂ ਆਪਾਂ, ਨਾ ਲਿਆਉਂਦੇ ਹੀ ਨਹੀਂ ਪਸ਼ੂ ਉਹੋ ਜਿਹਾ ਵੀਰੇ।
ਲਾਂਭਾ ਕਾਹਨੂੰ ਲੈਣਾ ਹਨਾ ਐਵੇਂ, ਕੀ ਫਾਇਦਾ 1000 2000 ਫਿਰ ਨਫਾ ਲੈਣਾ ਹੁੰਦਾ, ਗਾਲਾ ਲੈਣ ਦਾ ਕੀ ਫਾਇਦਾ।
ਹਾਂ, ਆਹ ਬੱਚਾ ਵੀਰੇ।
ਆ ਬੱਚਾ ਮੇਲ ਕਾਫ ਆ ਨਾ ਮਗਰ।
ਹਾਂਜੀ,
ਠੀਕ ਆ। ਸੋਹਣਾ ਮੋਟਾ ਥਣ ਲੱਗਿਆ ਵਾ, ਚੰਗੀ ਫੈਟ ਵਾਲਾ ਦੁੱਧ ਹੋਊ ਇਹਦਾ।
ਬਾਹਲਾ ਵਧੀਆ ਥਾਣ ਆ ਵੀਰੇ, ਇਹੋ ਜਿਹਾ ਪਸ਼ੂ ਮਿਲਦਾ ਹੀ ਨਹੀਂਗਾ।
ਠੀਕ ਆ ਜੀ। ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਸੋਹਣਾ ਕੱਟ ਵਾਲਾ ਹਵਾਨਾ। ਕੱਦ ਵੇਲ ਦੀ ਵੀ ਹਨਾ ਬਾਈ ਚੰਗੀ ਆ।
ਪੂਰੀ ਵੱਡੀ ਆ ਵੀਰੇ, ਕਿਹੜਾ ਛੋਟੀ ਜੀ ਆ
ਠੀਕ ਹੈ ਜੀ। ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ। ਜਿਹਦਾ ਮੰਗਣਾ ਮੁੱਲ ਦਾ ਆਪਾਂ ਆਪਣਾ 55 ਕਰਾ ਲਾ, ਇਹ 50,000 ਦੀ ਵੈੜ ਦੇ ਦਾਂਗੇ।
ਇਹ ਠੀਕ ਆ।
ਹਾਂਜੀ, ਜਿਵੇਂ ਹੁਣ ਮੰਨ ਕੇ ਚੱਲ ਜਿਹੜਾ ਹੁਣ ਟਾਈਮ ਆਉਣਾ ਵਾ, ਜਿੰਨੇ ਦੀ ਮਰਜ਼ੀ ਵੇਚ ਲੈ, ਆਪਣਾ ਉਹੋ ਜਿਹਾ ਕੰਮ ਹੈ ਨਹੀਂਗਾ।
ਤੇ ਮਹੀਨੇ ਨੂੰ ਤਾਂ ਪਸ਼ੂ ਮਿਲਣਾ ਹੀ ਨਹੀਂ ਹਨਾ ਬਈ, ਪਸ਼ੂ ਤਾਂ ਹੁਣ ਨਹੀਂ ਮਿਲਦਾ।
ਹਾਂਜੀ ਹਾਂਜੀ, ਨਹੀਂ ਮਿਲਦਾ।
ਤੇ ਆਹ ਕਿੱਥੋਂ ਲੈ ਕੇ ਆਇਆ?
ਇਹ ਬਈ ਆਪਾਂ ਐਵੇਂ ਝੂਠ ਨਹੀਂ ਮਾਰਦੇ, ਇਹ ਸਾਡੇ ਅਸੀਂ ਦੂਜੇ ਘਰ ਵਾਲੇ ਨੂੰ ਆਪਦੇ ਤੋਂ ਲਈ ਆ।
ਅੱਛਾ, ਆਪਣੀ ਖਰੀਦੀ ਆ?
ਕੱਟੀ ਆਪਣੀ ਆਪ ਦੀ ਖਰੀਦੀ ਹੈ, ਘਰੋਂ ਹੀ ਆਪਣੇ ਲਈ ਆ।
ਠੀਕ ਆ।
ਇਹਦੀ ਮਾਂ ਦਾ ਵੀਰੇ ਹੈਗਾ 14 ਕਿਲੋ, ਐਵੇਂ ਨਹੀਂ 18 ਕਿਲੋ 15 ਕਿਲੋ, ਮੈਂ ਆਪਾਂ ਨਹੀਂ, ਉਹ 14 ਕਿਲੋ ਹਜੇ ਵੀ ਉਹਨਾਂ ਕੋਲੇ ਹੈਗੀ ਮੱਝ।
ਨਹੀਂ, 20 ਤੋਂ ਟੁੱਟਣੀ ਨਹੀਂ ਦਿੰਦੇ।
ਨਹੀਂ ਨਹੀਂ, 20 ਵੂ ਨਹੀਂ ਹੈਗੇ, ਐਵੇਂ ਆਪਾਂ ਜਿਹੜੀ ਘਰ ਦੀ ਜਿਹੜੀ ਕੱਟੀ ਆ ਉਹ ਐਵੇਂ ਕਵਾਂਗੇ ਕਿ ਨਹੀਂ।
ਝੋਲੀ ਚੈੱਕ ਕਰੋ।
ਹਾਂ, ਚਾਰ ਹੀ ਥਣ ਆ।
ਪਿਆ ਕੱਲਾ ਕੱਲਾ ਨਿਕਲ।
ਪੱਲਾ ਐ ਦੇਖ ਲੈ ਤੂੰ ਸਾਹਮਣੇ ਤੇਰੇ।
ਥੋੜੀ ਉਮਰ ਹੀ ਹੋਊ ਬੱਚੇ ਦੀ ਅਜੇ।
ਇਹ ਮੇਰੇ ਖਿਆਲ ਨਾਲ 2 ਸਾਲ ਦੇ ਨੇੜੇ ਜੀ ਹੈ ਵੀਰੇ।
ਠੀਕ ਆ।
ਬਸ ਡੇਢ ਹੋਏ ਦੋ।
ਬੱਚਾ ਹੀ ਆ।
ਹਾਂਜੀ ਹਾਂਜੀ।
ਠੀਕ ਆ। ਸਿੰਗ ਵੀ ਗੋਲ ਕਰਦੀ ਹੁੰਦੀ ਆ ਹਨਾ?
ਹਾਂਜੀ, ਪੂਰੀ ਵਧੀਆ ਐਨ ਕੱਟੀ।
ਪਿੱਠ ਪੁੜਾ ਚੌੜਾ ਵੀਰੇ, ਪਤਲੀ ਚਮੜੀ ਆ, ਸਿੰਗ ਗੋਲ ਕਰਦੀ ਹੁੰਦੀ ਆ। ਇਧਰ ਨੂੰ ਲੈ ਆਈ ਵੀਰੇ ਵਾਪਸ। ਨੀਲੀ ਰਾਵੀ ਦਾ ਤੋਹਫਾ ਹਨਾ ਬਾਈ? ਨੀਲੀ
ਪੂਰਾ ਯਾਰ ਐਨ।
ਚੈੱਕ ਕਰ ਸਕਦੇ ਹੋ ਤੁਸੀਂ, ਪੈਰ ਵੀ ਹੈਗੇ ਹਨਾ ਬਾਈ ਚਿੱਟੇ ਨਿਸ਼ਾਨੀਆਂ ਪੂਰੀਆਂ ਸਾਰੀਆਂ।
ਹਾਂਜੀ ਹਾਂਜੀ, ਪੂਰੀਆਂ ਨਿਸ਼ਾਨੀਆਂ।
ਜਾਣੀ ਕਹਿਣ ਨੂੰ ਆਪਾਂ ਐਵੇਂ ਗੱਪ ਮਾਰੀ ਜਾ ਕੇ ਬਈ ਇਹਦਾ 18 ਕਿਲੋ ਦਿੱਤਾ ਜੀ, 20 ਦਿੱਤਾ, 14 ਕਿਲੋ ਮੱਝ ਦਾ ਦੁੱਧ ਬਹੁਤ ਹੁੰਦਾ।
ਨਹੀਂ ਨਹੀਂ, ਉਹ 18 ਕਿਲੋ ਮਾਂ ਦਾ 20 ਕਿਲੋ ਆ, 14 ਵਾਧੂ ਹੈ ਵੀਰੇ।
ਜਦੋਂ ਬਾਲਟੀ 'ਚ ਪੈਂਦਾ ਨਾ ਉਦੋਂ ਪਤਾ ਲੱਗਦਾ।
ਹਾਂ,
ਕਹਿਣ ਨੂੰ ਆਪਾਂ ਜਿੰਨਾ ਮਰਜ਼ੀ ਕਹਿ ਦਈਏ।
ਸਹੀ ਗੱਲ ਹੈ ਜੀ।
ਬਾਕੀ ਬੱਚਾ ਸਾਂਭਣ ਵਾਲਾ, ਸ਼ੌਂਕ ਜਿੰਨਾ ਸਾਂਭਣ ਵਾਲਾ ਬੱਚਾ।
ਕੋਈ ਸ਼ੌਂਕ ਨਾਲ ਹੀ ਆ ਵੀਰੇ। ਸਾਡੇ ਤਾਂ ਹੁਣ ਬੜਾ ਫਿਰ ਲੋਟ ਨਹੀਂ ਆਉਂਦਾ ਕੰਮ, ਸਾਡੇ ਤਾਂ ਗਾਵਾਂ ਹੀ ਹੁੰਦੀਆਂ। ਚਲੋ ਅਸੀਂ ਤਾਂ ਚਲ ਕੋਈ।
ਇਹਦੀ ਡਿਮਾਂਡ ਫਿਰ?
ਵੀਰੇ ਮੰਗਣ ਨੂੰ ਤਾਂ ਜੇ ਇਸ ਹਿਸਾਬ ਨਾਲ ਹੁਣ ਲੋਕੀ 50 ਕਰੀ ਜਾਂਦੇ, 45 ਕਰੀ ਜਾਂਦੇ ਆ। ਆਪਣਾ ਜਿਹੜਾ ਲੈਣਾ ਵਾ 35,000 ਦੀ ਕੱਟੀ ਦੇਣੀ ਆ।
ਇਹ 35,000 ਦੀ।
ਹਾਂ,
ਠੀਕ ਆ।
ਬਾਕੀ ਚੀਜ਼ ਦੇਖਣ ਵਾਲੀ ਆ ਬਰਾੜ, ਹੋਰ ਨਹੀਂ ਗੱਲ ਕੋਈ।
ਬੱਚਾ ਚੰਗਾ, ਜਿਹੜੇ ਬਰੀਡਰ ਹੋਣਗੇ ਨਾ ਨੀਲੀ ਰਾਵੀ ਦੇ, ਉਹਨਾਂ ਨੂੰ ਪਰਖ ਜ਼ਿਆਦਾ, ਉਹ ਬੰਦਿਆਂ ਨੇ ਦੇਖ ਲਈ ਵੀਡੀਓ ਛੱਡਦੇ ਨਹੀਂ ਹਨਾ।
ਹਾਂ, ਨਹੀਂ ਛੱਡਦੇ। ਬਾਕੀ ਦੇਖਦੇ ਟੇਢਾ ਘਾਟਾ ਸਾਰਾ ਯਾਰ, ਦੇਖਣ ਵਾਲੀ ਚੀਜ਼ ਆ।
ਮੂੰਹ ਚਿੱਟਾ, ਪਿੰਕ ਨੋਜ਼ ਆ, ਅੱਖਾਂ ਵੀ ਚਿੱਟੀਆਂ ਹਨਾ ਪੂਰਾ।
ਹਾਂ, ਅੱਖਾਂ ਔਖਾਂ ਪੂਰੀਆਂ ਬਿੱਲੀਆਂ।
ਬਾਕੀ ਬੱਚਾ ਚੰਗਾ, ਸਿੰਗ ਵੀ ਰਿੰਗ ਵਾਲਾ ਤਿਆਰ ਕਰਨਾ ਇਹਨੇ।
ਪੂਰੀ ਬਰੀਡ ਵਾਲਾ ਬੱਚਾ। ਹਾਂ, ਪੂਰਾ ਐਨ ਵਧੀਆ।
ਰੁਪਈਆ ਨਹੀਂ ਲੰਘਣਾ, ਉਹ ਕਹਿੰਦੇ ਹੁੰਦੇ ਰੁਪਈਆ ਨਹੀਂ ਲੰਘਦਾ।
ਨਹੀਂ ਲੰਘਣਾ, ਚੰਗੀ ਆ ਕੱਟੀ ਯਾਰ, ਕੋਈ ਉਹੋ ਜੀ ਨਿੱਗੀ ਵੀ ਐ ਲੱਤ ਛੱਡ ਮਾਰੀ ਜਾਊਗੀ ਕਿ ਨਹੀਂ, ਜਿਵੇਂ ਮਰਜ਼ੀ ਐ ਝੋਲੀ ਝਾਲੀ, ਇਹੋ ਜੀ ਨਿੱਕੀ ਗੱਲ ਆ।
ਚੰਗੀ ਆ।
ਲੈ ਦੇਖ ਚਾਰੇ ਥਣ ਪਏ ਕਿ ਨਹੀਂ, ਐ ਝੋਲੀ ਦੇ ਘਾਹ ਹੋਣੀ ਐ ਲੱਗਦੀ ਜਿਵੇਂ ਗੱਭਣ ਹੁੰਦੀ ਆ।
ਹਾਂ, ਢਿੱਲ ਲਈ ਫਿਰਦੀ ਝੋਲੀ 'ਚ।
ਬਾਹਲੀ ਵਧੀਆ ਚੀਜ਼ ਆ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।